ਸਮਾਜ ਸੇਵਾ ਦੇ ਖੇਤਰ ਵਿੱਚ ਆਪਣੀ ਵੱਖਰੀ ਪਹਿਚਾਣ ਬਣਾਉਣ ਵਾਲੀ ਫਗਵਾੜਾ ਦੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਕੇ.ਐਲ. ਚਾਂਦ ਵੈਲਫੇਅਰ ਟਰੱਸਟ ਫਗਵਾੜਾ ਵੱਲੋਂ ਇੱਕ ਸ਼ਰਧਾਂਜਲੀ ਸਮਾਗਮ ਪੰਜਾਬ ਦੇ ਕੋਆਰਡੀਨੇਟਰ ਰਜਿੰਦਰ ਬੰਟੀ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਦੌਰਾਨ ਵਿਸ਼ੇਸ਼ ਤੌਰ ਤੇ ਸਮਾਜ ਸੇਵੀ ਮਲਕੀਅਤ ਸਿੰਘ ਰਗਬੋਤਰਾ, ਤਾਰਾ ਚੰਦ ਚੁੰਬਰ, ਗੁਰਦੀਪ ਕੰਗ, ਜਸਵਿੰਦਰ ਸਿੰਘ ਠੇਕੇਦਾਰ, ਰਮਨ ਨਹਿਰਾ, ਸੁਖਬੀਰ ਸਿੰਘ ਕਿੰਦੜਾ ਪਹੁੰਚੇ। ਸਮਾਗਮ ਦੌਰਾਨ ਜਿੱਥੇ ਸਮੂਹ ਮੈਂਬਰਾਂ ਨੇ ਟਰੱਸਟ ਦੇ ਸੰਸਥਾਪਕ ਕੇ.ਐਲ. ਚਾਂਦ ਦੇ ਬੇਟੇ ਗੁਰਨੇਕ ਮੱਲ ਦੇ ਹੋਏ ਦੇਹਾਂਤ ਤੇ ਉਹਨਾਂ ਨੂੰ ਭਾਵਭਿੰਨੀਆਂ ਸ਼ਰਧਾਂਜਲੀਆਂ ਭੇਂਟ ਕੀਤੀਆਂ, ਉੱਥੇ ਹੀ ਸੱਤ ਜ਼ਰੂਰਤਮੰਦ ਪਰਿਵਾਰਾਂ ਨੂੰ ਵੀਲਚੇਅਰਾਂ ਵੀ ਭੇਂਟ ਕੀਤੀਆਂ ਗਈਆਂ। ਆਪਣੇ ਸੰਬੋਧਨ ਵਿੱਚ ਮਲਕੀਅਤ ਸਿੰਘ ਰਗਬੋਤਰਾ ਤੋਂ ਇਲਾਵਾ ਹੋਰਨਾਂ ਬੁਲਾਰਿਆਂ ਨੇ ਸਵਰਗੀ ਗੁਰਨੇਕ ਸਿੰਘ ਮੱਲ ਦੇ ਦੇਹਾਂਤ ਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ, ਜਦਕਿ ਉਹਨਾਂ ਟਰੱਸਟ ਵੱਲੋਂ ਕੀਤੇ ਜਾ ਰਹੇ ਇਸ ਉਪਰਾਲੇ ਦੀ ਵੀ ਸ਼ਲਾਘਾ ਕੀਤੀ।
ਜਿਸ ਤੇ ਸਾਰੇ ਆਪਾਂ ਇਕੱਤਰਤ ਹੋਏ ਹਾਂ, ਸ਼ਰਧਾਂਜਲੀ ਦੇ ਰਹੇ ਹਾਂ ਸਤਿਕਾਰਯੋਗ ਗੁਰਨੇਕ ਮੱਲ ਜੀ ਯੂਕੇ, ਜਿਹੜੇ ਕਿ ਸੁਪੁੱਤਰ ਸਨ ਸਾਡੇ ਸਤਿਕਾਰਯੋਗ ਕੇ.ਐਲ. ਚਾਂਦ ਜੀ ਦੇ। ਕੇ.ਐਲ. ਚਾਂਦ ਜੀ ਦੇ ਬਾਰੇ ਗੱਲ ਚੱਲੀ ਸੀਗੀ ਕਿ ਉਹਨਾਂ ਨੇ ਇਸ ਥਾਂ ਤੇ, ਜਿਸ ਥਾਂ ਤੋਂ ਜੰਮ ਕੇ ਪਲ ਕੇ ਬਾਹਰ ਯੂਕੇ ਵਿੱਚ ਗਏ ਸੀਗੇ, ਇਸ ਥਾਂ ਨੂੰ ਭੁੱਲਿਆ ਨਹੀਂ ਔਰ ਅਜਿਹਾ ਕਰਮ ਕਰਨਾ ਚਾਲੂ ਕਰਤਾ ਜਿਹੜਾ ਇੱਕ ਨਿਵੇਕਲਾ ਕੰਮ ਸੀਗਾ। ਨਿਵੇਕਲਾ ਕੰਮ ਨੂੰ ਇਨਸਪਾਇਰ ਕਰਨ ਲਈ ਸੀ ਇਹਨਾਂ ਦਾ ਬੇਟਾ, ਕਿਉਂਕਿ ਇਹ ਸਪੈਸ਼ਲ ਚਾਈਲਡ ਸੀ। ਸੋ ਉਹਨਾਂ ਨੇ ਫਗਵਾੜੇ ਦੀ ਧਰਤੀ ਦੇ ਬਾਹਰਲੇ ਦੇਸ਼ ਦੇ ਵਿੱਚ ਕਰਮ ਕਰਕੇ, ਕੰਮ ਕਰਕੇ, ਉੱਥੋਂ ਲਿਆ ਕੇ ਮਾਇਆ ਇੱਥੇ ਉਹ ਲੋਕ ਜਿਹੜੇ ਕਿ ਸਪੈਸ਼ਲ ਬੱਚੇ ਜਾਂ ਕਿਸੇ ਤਰ੍ਹਾਂ ਦਾ ਅਪੰਗ ਹੋ ਗਏ, ਉਹਨਾਂ ਦੀ ਸੇਵਾ ਕਰਨ ਚਾਲੂ ਕਰ ਦਿੱਤੀ ਔਰ ਇਨਸਪਾਇਰ ਹੋਇਆ ਆਪਣੇ ਬੇਟੇ ਤੋਂ, ਕਿਉਂਕਿ ਬੇਟਾ ਸਪੈਸ਼ਲ ਚਾਈਲਡ ਸੀਗਾ ਔਰ ਉਸਨੇ ਸੋਚਿਆ ਜੇ ਮੈਨੂੰ ਅੱਜ ਘਰ ਦੇ ਵਿੱਚ ਕਸ਼ਟ ਆ, ਦੁੱਖ ਆ, ਤੇ ਕਿਉਂ ਨਾ ਮੈਂ ਇਸ ਤਰੀਕੇ ਦਾ ਕੰਮ ਕਰਾਂ ਜਿਹੜਾ ਕਿ ਜਿਨ੍ਹਾਂ ਨੂੰ ਇਹ ਕਸ਼ਟ ਆ ਉਹ ਹਰਿਆ ਜਾਵੇ। ਔਰ ਆਪਾਂ ਬੰਟੀ ਦੇਖਦੇ ਹੋ, ਠੀਕ ਹੈ, ਉਹਨਾਂ ਦਾ ਭਾਣਜਾ ਇਹ, ਇਹਦਾ ਬੇਟਾ ਵੀ ਆਪਾਂ ਸਾਹਮਣੇ ਦੇਖਦੇ, ਇਹ ਸਪੈਸ਼ਲ ਹੈ ਜੀ। ਸੋ ਪ੍ਰਮਾਤਮਾ ਕਰੇ ਇਹ ਸਪੈਸ਼ਲ ਚਾਈਲਡ ਸਪੈਸ਼ਲ ਜਾਣ ਲੱਗੇ ਵੀ ਸਪੈਸ਼ਲ ਕੰਮ ਕਰਕੇ ਗਏ ਆ ਜੀ। ਸੋ ਅੱਜ ਆਪਾਂ ਸਾਰੇ ਉਹਨਾਂ ਨੂੰ ਯਾਦ ਕਰਦੇ ਹੋਏ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਇਹਦੀ ਜੋ ਯਾਦ ਹੈ ਹਮੇਸ਼ਾ ਬਣੀ ਰਵੇ। ਯਾਦ ਬਣਨ ਦਾ ਇੱਕੋ ਤਰੀਕਾ ਜਿਹੜਾ ਇਹਨਾਂ ਹੁੰਦਿਆਂ ਇਹਨਾਂ ਦੇ ਨਿਮਿਤ ਕੰਮ ਚਾਲੂ ਕੀਤਾ ਸੀਗਾ ਸਤਿਕਾਰਯੋਗ ਕੇ.ਐਲ. ਚਾਂਦ ਜੀ ਨੇ, ਕੇ.ਐਲ. ਚਾਂਦ ਵੈਲਫੇਅਰ ਸੁਸਾਇਟੀ ਬਣਾ ਕੇ ਇਹ ਕੰਮ ਹਮੇਸ਼ਾ ਕਰਦੇ ਰਹਿਣ।
ਇਸ ਦੌਰਾਨ ਰਜਿੰਦਰ ਬੰਟੀ ਨੇ ਦੱਸਿਆ ਕਿ ਸਵਰਗੀ ਗੁਰਨੇਕ ਮੱਲ ਦੀ ਯਾਦ ਵਿੱਚ ਹੀ ਇਹ ਸ਼ਰਧਾਂਜਲੀ ਸਮਾਗਮ ਕਰਵਾਇਆ ਗਿਆ ਹੈ ਤੇ ਇਸ ਦੌਰਾਨ ਹੀ ਸੱਤ ਜ਼ਰੂਰਤਮੰਦਾਂ ਨੂੰ ਵੀਲਚੇਅਰਾਂ ਦੀ ਵੰਡ ਕੀਤੀ ਗਈ ਹੈ। ਉਨ੍ਹਾਂ ਆਏ ਹੋਏ ਸਾਰੇ ਹੀ ਪਤਵੰਤਿਆਂ ਦਾ ਧੰਨਵਾਦ ਕੀਤਾ ਤੇ ਆਉਣ ਵਾਲੇ ਸਮੇਂ 'ਚ ਇਹਨਾਂ ਸਮਾਜ ਭਲਾਈ ਦੇ ਕੰਮਾਂ ਨੂੰ ਨਿਰੰਤਰ ਜਾਰੀ ਰੱਖਣ ਦਾ ਆਸ਼ਵਾਸਨ ਦਿੱਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਟਰੱਸਟ ਦੇ ਮੈਂਬਰ ਮੌਜੂਦ ਸਨ।
ਹਾਂਜੀ, ਅੱਜ ਕੇ.ਐਲ. ਚਾਂਦ ਵੈਲਫੇਅਰ ਟਰੱਸਟ ਵੱਲੋਂ ਜ਼ਰੂਰਤਮੰਦਾਂ ਦੀ ਸੇਵਾ ਨੂੰ ਸਮਰਪਿਤ ਅਸੀਂ ਅੱਜ ਇੱਕ ਸ਼ਰਧਾਂਜਲੀ ਸਮਾਰੋਹ ਕਰਵਾ ਰਹੇ ਹਾਂ। ਇਹਦੇ ਵਿੱਚ ਲੋੜਵੰਦਾਂ ਨੂੰ ਅਸੀਂ, ਸੱਤ ਲੋੜਵੰਦਾਂ ਨੂੰ ਅਸੀਂ ਵੀਲਚੇਅਰਾਂ ਅਸੀਂ ਅੱਜ ਪ੍ਰੋਵਾਈਡ ਕਰਵਾ ਰਹੇ ਹਾਂ। ਸਾਡੀ ਸੰਸਥਾ ਦੇ ਸਾਰੇ ਮੈਂਬਰ ਹੈਗੇ ਆ ਔਰ ਵਿਸ਼ੇਸ਼ ਤੌਰ 'ਤੇ ਅੱਜ ਜੋ ਸਾਡੇ ਸੰਸਥਾ ਦੇ ਮੇਨ ਬਾਨੀ ਸ਼੍ਰੀ ਕੇ.ਐਲ. ਚਾਂਦ ਜੀ, ਉਹਨਾਂ ਦੇ ਸੁਪੁੱਤਰ ਸ਼੍ਰੀ ਗੁਰਨੇਕ ਮੱਲ ਜੀ ਦਾ ਜੋ ਬੀਤੇ ਦਿਨੀ ਗੰਭੀਰ ਬਿਮਾਰੀ ਦੇ ਕਾਰਨ ਉਹਨਾਂ ਦਾ ਜੋ ਡੈਥ ਹੋ ਗਈ ਸੀਗੀ, ਤਾਂ ਅੱਜ ਅਸੀਂ ਉਹਨਾਂ ਨੂੰ ਆਪਣੇ ਸਾਰੇ ਸਮੂਹ ਮੈਂਬਰਾਂ ਦੇ ਵੱਲੋਂ, ਇੰਡੀਆ ਟੀਮ ਵੱਲੋਂ ਅਸੀਂ ਅੱਜ ਸ਼ਰਧਾਂਜਲੀ, ਭਾਵਭਿੰਨੀ ਸ਼ਰਧਾਂਜਲੀ ਭੇਟ ਕਰ ਰਹੇ ਹਾਂ। ਭਗਵਾਨ ਉਹਨਾਂ ਦੀ ਰੂਹ ਨੂੰ ਸ਼ਾਂਤੀ ਰੱਖੇ। ਔਰ ਇਹਦੇ ਨਾਲ ਹੀ ਅਸੀਂ ਅੱਜ ਸੱਤ ਜ਼ਰੂਰਤਮੰਦਾਂ ਨੂੰ ਵੀਲਚੇਅਰਾਂ ਪ੍ਰੋਵਾਈਡ ਕਰਵਾ ਰਹੇ ਹਾਂ, ਜਿਹਦੇ ਵਿੱਚ ਕੁਛ ਤਾਂ ਜੋ ਜ਼ਰੂਰਤਮੰਦ ਹੈਗੇ ਆ ਉਹ ਇੱਥੇ ਪਹੁੰਚ ਨਹੀਂ ਸਕੇ, ਅਸੀਂ ਉਹਨਾਂ ਨੂੰ ਘਰੋਂ ਘਰ ਜਾ ਕੇ ਵੀਲਚੇਅਰਾਂ ਦੇਣੀਆਂ ਆ। ਤਾਂ ਇਹਨਾਂ ਵਿੱਚ ਆਏ ਹੋਏ ਸਾਰੇ ਹੀ ਜਿੰਨੇ ਵੀ ਮਹਿਮਾਨ ਹੈਗੇ ਅੱਜ ਦੇ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਹੜੇ ਇਸ ਟਾਈਮ ਦੇ ਵਿੱਚ ਆਏ ਹੈਗੇ ਆ। ਸਪੈਸ਼ਲ ਤੌਰ 'ਤੇ ਮਲਕੀਤ ਸਿੰਘ ਰਗੋਤਰਾ ਜੀ, ਬਲੱਡ ਬੈਂਕ ਦੇ ਪ੍ਰਧਾਨ ਸਾਹਿਬ, ਔਰ ਤਾਰਾ ਚੰਦ ਚੁੰਬਰ ਜੀ, ਔਰ ਸੁਖਬੀਰ ਕਿਨੜਾ ਜੀ, ਔਰ ਜਸਵਿੰਦਰ ਠੇਕੇਦਾਰ ਜੀ, ਔਰ ਗੁਰਦੀਪ ਕੰਗ ਜੀ ਆਏ ਹੋਏ ਹਨ, ਟੰਡਾ ਸਾਹਿਬ ਆਏ ਆ। ਇਹਨਾਂ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆ, ਸਾਡੇ ਮੈਂਬਰਾਂ ਦਾ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਰੱਖੇ, ਜੋ ਵੀ ਇਸ ਸੇਵਾ ਕਾਰਜਾਂ ਵਿੱਚ ਸਾਡੇ ਨਾਲ ਸਹਿਯੋਗ ਕਰਦੇ ਆ, ਤੇ ਮੈਂ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ ਬਹੁਤ।